ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਅੱਜ ਇੱਕ ਵਾਰ ਫਿਰ ਤੋਂ ਇੱਕ ਅਪੀਲ ਕਰਨ ਲਈ ਤੁਹਾਡੇ ਸਾਹਮਣੇ ਉਪਸਥਿਤ ਹੋਏ ਹਾਂ ਔਰ ਨਾਲ ਦੀ ਨਾਲ ਸਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜੰਗ ਵਰਗੀ ਸਥਿਤੀ ਬਣੀ ਹੋਈ ਹੈ, ਜਿਸ ਦੇ ਚੱਲਦੇ ਅਚਨਚੇਤ ਬਲੈਕਆਊਟ ਹੁੰਦਾ, ਇੱਕਦਮ ਹੀ ਇਨਫੋਰਮੇਸ਼ਨ ਆਉਂਦੀ ਹੈ, ਪਿੱਛੋਂ ਪਾਵਰ ਕੱਟ ਕਰ ਦਿੱਤੀ ਜਾਂਦੀ ਹੈ ਔਰ ਹਦਾਇਤ ਜਾਰੀ ਹੋ ਜਾਂਦੀ ਹੈ। ਪਰ ਅਜਿਹੇ ਸਮੇਂ ਸਾਨੂੰ ਪ੍ਰਸ਼ਾਸਨ ਦਾ ਸਹਿਯੋਗ ਕਰਨਾ ਚਾਹੀਦਾ ਹੈ, ਦੇਸ਼ ਦਾ ਸਹਿਯੋਗ ਕਰਨਾ ਚਾਹੀਦਾ। ਔਰ ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਅਰੋੜਾ ਵੀ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ। ਇਸ ਸਮੇਂ ਅਸੀਂ ਮੰਡੀ ਵਿਖੇ ਮੌਜੂਦ ਹੈ ਔਰ ਖਾਸ ਸ਼ਖਸੀਅਤਾਂ, ਸਾਰੀਆਂ ਖਾਸ ਸ਼ਖਸੀਅਤਾਂ ਵੀ ਇੱਥੇ ਮੌਜੂਦ ਆ, ਸਾਰੇ ਚਿੰਤਕ ਨੇ ਔਰ ਸ਼ਹਿਰ ਦੇ ਜਾਗਰਤ ਜਿਹੜੇ ਇਹ ਬਸ਼ਿੰਦੇ ਨੇ, ਤੁਹਾਡੇ ਤੱਕ ਅਪੀਲ ਕਰਨਾ ਚਾਹੁੰਦੇ ਨੇ। ਕੁਝ ਸਵਾਲ ਵੀ ਨੇ, ਚਿੰਟੂ ਭਾਜੀ ਨੂੰ ਸਵਾਲ ਵੀ ਲਵਾਂਗੇ, ਪਰ ਪਹਿਲਾਂ ਅਪੀਲ ਸੁਣ ਲੈਂਦੇ ਹਾਂ ਜੀ। ਚਿੰਟੂ ਜੀ।
ਮੇਰੀ ਸਾਰੀ ਵਪਾਰੀ ਭਾਈਚਾਰੇ ਨੂੰ ਇੱਕੋ ਬੇਨਤੀ ਹੈ ਕਿ ਜਿਹੜੀ ਲਾਈਟ ਜਦੋਂ ਸਾਡਾ ਬਲੈਕ ਆਊਟ ਹੁੰਦਾ ਹੈ, ਉਹਦੇ ਵਿੱਚ ਟੋਟਲ ਲਾਈਟਸ ਬੰਦ ਕੀਤੇ ਜਾਣ ਔਰ ਇਨਵਰਟਰਸ ਨਾਲ ਜਿਹੜੀ ਇਹ ਚੱਲ ਰਹੀ ਆ ਕੈਮਰੇ ਹੋਰ ਉਹ ਸਭ ਬੰਦ ਕੀਤੇ ਜਾਣ। ਮੇਰੀ ਇੱਕੋ ਅਪੀਲ ਆ ਔਰ ਮੇਰੀ ਇੱਕ ਹੋਰ ਅਪੀਲ ਆ ਪ੍ਰਸ਼ਾਸਨ ਨੂੰ ਕਿ ਜਿਹੜੇ ਬੈਂਕਸ ਨੂੰ ਸਵੇਰ ਨੂੰ ਇੱਕ ਰਿਟਰਨ ਕੱਢਿਆ ਜਾਵੇ ਕਿ ਇਹ ਬਿਲਕੁਲ ਟੋਟਲ ਬੰਦ ਕੀਤਾ ਜਾਵੇ, ਜਿਹੜੀ ਲਾਈਟਸ ਜਿਹੜੀ ਇਨਵਰਟਰਸ ਨਾਲ ਚੱਲ ਰਹੀ ਆ, ਹੋਰ ਕਿਸੇ ਨਾਲ ਚੱਲ ਰਹੀ ਆ, ਹੋਲਡਿੰਗ ਆ, ਟਾਵਰਸ ਦੇ ਉੱਪਰ ਚੱਲ ਰਹੀ ਆ, ਇਹ ਬਿਲਕੁਲ ਟੋਟਲ ਪੈਟਰੋਲ।
ਟਾਵਰਾਂ ਦੇ ਉੱਤੇ ਵੀ ਲਾਈਟਾਂ ਜਾ
ਸਪੈਸ਼ਲੀ ਰਾਤੀ ਮੈਨੂੰ ਪਤਾ ਲੱਗਾ ਕੱਲ ਕਿ ਜਦੋਂ ਬਲੈਕ ਆਊਟ ਹੋਇਆ, ਰਾਹੋਂ ਰੋਡ ਦੇ ਪੰਪ ਦੇ ਟੋਟਲ ਲਾਈਟਾਂ ਜਗ ਰਹੀਆਂ ਸੀ ਔਰ ਤੁਸੀਂ ਵੀ ਮੇਰੇ ਸਾਥ ਲਾਈਵ ਸੀਗੇ ਔਰ ਤੁਸੀਂ ਵੀ ਦੇਖਿਆ।
ਹਾਂਜੀ ਜੀ
ਔਰ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਮੇਨ ਤਾਂ ਬੈਂਕਸ ਦਾ ਹੈਗਾ, ਅਸੀਂ ਜਿਹੜੇ ਆਪਣੇ ਵਪਾਰੀ ਭਾਈਚਾਰੇ ਨੂੰ ਇਹ ਅਪੀਲ ਦੁਬਾਰਾ ਕਰ ਰਹੇ ਹਾਂ ਕਿ ਇਹ ਟੋਟਲ ਜਿਹੜੀ ਆ ਲਾਈਟਸ ਹੈਗੀ ਆ, ਜਿਹੜੀ ਆ ਇਨਵਰਟਰ ਨਾਲ ਕਨੈਕਟਡ ਹੈਗੀ ਆ ਜਾਂ ਜਨਰੇਟਰ ਨਾਲ, ਜਨਰੇਟਰ ਦਾ ਚਲਾਉਣਾ ਬਿਲਕੁਲ ਬਿਲਕੁਲ ਗਲਤ ਆ ਔਰ ਜਿਹੜਾ ਇਹ ਇਨਵਰਟਰਸ ਦੇ ਨਾਲ ਹੈਗਾ ਇਹਨੂੰ ਬੰਦ ਕੀਤਾ ਜਾਵੇ।
ਹਾਂ ਜੀ। ਅੱਛਾ, ਪੈਟਰੋਲ ਪੰਪ ਵਾਲੀ ਗੱਲ ਤਾਂ ਮੇਰੇ ਦਿਮਾਗ 'ਚ ਗੱਲ ਹੈ ਕਿ ਲੋਕਾਂ ਨੇ ਗੱਡੀ 'ਚ ਤੇਲ ਤਾਂ ਪਾਉਣ ਜਾਣਾ ਨਹੀਂ, ਹੁਣ ਦੁਸ਼ਮਣ ਦੇ ਜਹਾਜ਼ ਨੇ ਆ ਕੇ ਥੋੜ੍ਹਾ ਤੇਲ ਪਾਉਣਾ, ਵੀ ਤੁਸੀਂ ਕੋਆਪਰੇਟ ਕਰੋ
ਬਿਲਕੁਲ, ਉਹ ਤੇ ਉੱਥੋਂ ਸਾਰੇ ਸਾਹਮਣੇ ਸਾਡੇ ਉਹ ਰਾਹੋਂ ਰੋਡ ਤੇ ਜਿਹੜੇ ਖਾਰਾ ਕਲੋਨੀ ਦੇ ਜਿੰਨੇ ਵੀ ਸੀਗੇ, ਉਹ ਕਹਿੰਦੇ ਅਸੀਂ ਤਾਂ ਸਾਰੀਆਂ ਲਾਈਟਾਂ ਬੰਦ ਕਰ ਦਿੱਤੀ ਆ, ਪੰਪ ਦੀਆਂ ਲਾਈਟਾਂ ਤਾਂ ਉਹ ਸਾਡੇ ਨਾਲੋਂ ਸਾਰੇ ਮਹੱਲੇ ਦੀ ਵੱਧ, ਉਹ ਤੋਂ ਵੱਧ ਚੱਲਦੀ ਪਈ ਆ ਸੀ, ਉਹ ਵੀ ਦਿੱਤੀ ਸੀ।
ਜੀ। ਉਹ ਤਾਂ ਉੱਪਰ ਉਹ ਵੀ ਦਿਸ ਜਾਣਾ ਨਾ, ਛੋਟੀ ਤੋਂ ਛੋਟੀ ਲਾਈਟ ਵੀ ਸਾਹਮਣੇ ਆਉਂਦੀ।
ਇਸ ਕਰਕੇ ਬਿਲਕੁਲ ਉਹ ਬੰਦ ਕਰਨੀ ਚਾਹੀਦੀ।
ਅੱਛਾ, ਵਪਾਰੀ ਜਿਹੜੇ ਵੀਰ ਹੈ ਉਹਨਾਂ ਨੂੰ ਕੀ ਬੇਨਤੀ ਕਰਨੀ ਚਾਹਾਂਗੇ ਆਪਾਂ, ਕਿੰਨੇ ਕੁ ਵਜੇ ਘਰ ਚਲੇ ਜਾਣ,
ਮੈਂ ਤਾਂ ਵਪਾਰੀਆਂ ਨੂੰ ਇਹੀ ਕਹਿ ਰਿਹਾ ਕਿ ਵਪਾਰੀਆਂ ਨੂੰ ਸਹੀ ਮਾਇਨੇ ਤਾਂ 7 ਵਜੇ ਦੁਕਾਨ ਆਪਣੀ ਵਧਾ ਕੇ ਵਧਾਣੀ ਸ਼ੁਰੂ ਕਰਕੇ 7:30 ਵਜੇ ਆਪਣੇ ਘਰ ਜਾਣਾ ਸ਼ੁਰੂ ਕਰ ਦੇਣ, ਕਿਉਂਕਿ ਅੱਜ ਮੋਹਾਲੀ ਦੇ ਵਿੱਚ ਵੀ ਇਹੀ ਆਪਣੇ ਕਰ ਦਿੱਤਾ ਡੀਸੀ ਸਾਹਿਬ ਨੇ ਕਿ 7 ਵਜੇ ਟੋਟਲ ਬੰਦ ਔਰ ਸਵੇਰੇ 6 ਵਜੇ ਤੱਕ ਸਾਰੇ ਕੰਮਕਾਰ ਬੰਦ ਆ।
ਵਧਾਣੀ ਸ਼ੁਰੂ ਕਰ ਦਿਓ ਹਨੇਰਾ ਹੁਣ। ਮਤਲਬ ਤੁਹਾਡੀ ਗੱਲ ਤੋਂ ਇਹ ਸਮਝੀਏ ਕਿ 7 ਵਜੇ ਜਦੋਂ ਹਨੇਰਾ ਜਿਹਾ ਹੋਣ ਲੱਗਦਾ ਵਧਾਣੀ ਸ਼ੁਰੂ ਕਰ ਦੋ, ਤਾਂ ਜੋ ਹਨੇਰਾ ਹੁੰਦੇ ਹੁੰਦੇ ਤੁਸੀਂ ਘਰ ਪਹੁੰਚ ਜਾਓ।
ਬਿਲਕੁਲ, ਜਿਹੜੇ ਮਾਹੌਲ ਦੇ ਹਿਸਾਬ ਨਾਲ ਆਪਣੇ ਆਪ ਨੂੰ ਬਦਲਣਾ ਚਾਹੀਦਾ।
7:30 ਵਜੇ ਚਲੇ ਜਾਣ ਘਰ।
ਦੇਖੋ, ਕੋਈ ਨਹੀਂ ਚਾਹੁੰਦਾ ਕਿ ਆਪਣਾ ਕੰਮ ਬੰਦ ਕਰਕੇ ਜਾਣਾ, ਪਰ ਇਹ ਸਾਰਿਆਂ ਦਾ ਭਲਾ ਆ, ਇਹ ਜ਼ਰੂਰੀ ਆ।
ਅੱਛਾ, ਇੱਕ ਮੈਂ ਹੋਰ ਸਵਾਲ ਲੈਣਾ ਜੀ, ਪ੍ਰਸ਼ਾਸਨ ਨੇ ਵੀ ਗੱਲ ਆਖੀ ਆ ਕਿ ਜਿਹੜਾ ਜਮਾਖੋਰੀ ਕਰੇਗਾ, ਕਾਲਾਬਾਜ਼ਾਰੀ ਕਰੇਗਾ ਜਾਂ ਵਸਤੂਆਂ ਦੇ ਰੇਟ ਵਧਾਏਗਾ, ਉਹਨਾਂ ਤੇ ਕਹਿੰਦੇ ਸਖਤ ਪ੍ਰਸ਼ਾਸਨਿਕ ਕਾਰਵਾਈ ਹੋਵੇਗੀ। ਤੁਹਾਨੂੰ ਲੱਗਦਾ ਅਜਿਹਾ ਕੋਈ ਮਾਹੌਲ ਹੈ ਸ਼ਹਿਰ 'ਚ?
ਦੇਖੋ, ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਬਿਲਕੁਲ ਕੋਈ ਕਾਲਾਬਾਜ਼ਾਰੀ ਵਾਲੀ ਕੋਈ ਗੱਲ ਨਹੀਂ ਹੈਗੀ, ਕੋਈ ਐਦਾਂ ਦਾ ਮਾਹੌਲ ਨਹੀਂ ਹੈਗਾ।
ਦੇਖੋ, ਆਵਾਜ਼ ਮਤਲਬ ਠੀਕ ਹੈ ਕਿ ਪਿੰਡਾਂ ਦੇ ਵਿੱਚੋਂ ਲੋਕੀ ਆ ਰਹੇ ਆ, ਪੁੱਛ ਰਹੇ ਆ ਕਿ ਸਮਾਨ ਦਿਓ, ਲੈ ਰਹੇ, ਬੜਾ ਸਮੂਥਲੀ ਕੰਮ ਚੱਲ ਰਿਹਾ, ਕੋਈ ਐਸੀ ਗੱਲ ਨਹੀਂ ਹੈਗੀ।
ਇੱਕ ਵੇਲੇ ਥੋੜਾ ਪੈਨਿਕ ਹੋ ਜਾਂਦਾ ਨਾ।
ਬਿਲਕੁਲ, ਪੈਨਿਕ ਤਾਂ ਹਰ ਕੰਮ ਛੋਟੇ ਤੋਂ ਛੋਟੇ ਕੰਮ 'ਚ ਹੋ ਜਾਂਦਾ। ਇਹ ਤਾਂ ਵੇ ਲੜਾਈ ਹੈ ਇਹ ਤਾਂ।
ਸਦਾ ਲੜਾਈ ਨਹੀਂ ਰਹਿਣੀ, 2-4 ਦਿਨ ਹੈ, ਦੇਸ਼ ਦਾ ਸਾਥ ਦਈਏ
ਇਹ ਹਾਂ ਸਰ, 2-4 ਦਿਨ ਦੀ ਗੱਲ ਹੈ, ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ, ਸਭ ਠੀਕ ਹੋ ਜਾਏਗਾ।
ਜੀ। ਕੋਈ ਵਪਾਰੀ ਭਰਾ ਕੋਈ ਗੱਲ ਰੱਖਣਾ ਚਾਹੁੰਦਾ ਹੋਵੇ? ਜੀ ਸਰ, ਤੁਸੀਂ ਮੋਦੀ ਸਾਹਿਬ ਵਾਲਾ ਸਟਾਈਲ ਰੱਖਿਆ
ਮੋਦੀ ਸਾਹਿਬ, ਅਸੀਂ ਕਹਿੰਦੇ ਬਿਲਕੁਲ ਸ਼ਾਂਤੀ ਦੇ ਨਾਲ ਜਿਹੜਾ ਵੀ ਇਹ ਕੰਮ ਹੋਵੇ, ਵਪਾਰੀਆਂ ਸਰ ਮਿਲ ਕੇ ਸਾਰੇ ਕੰਮ ਕਰੇ। ਅਸੀਂ ਦੇਸ਼ ਦੇ ਨਾਲ ਹਰ ਵੇਲੇ ਖੜੇ ਹਾਂ। ਜਿੱਦਾਂ ਸਾਨੂੰ ਹੁਕਮ ਹੋਊਗਾ, ਅਸੀਂ ਉਸ ਹਿਸਾਬ ਨਾਲ ਲਾਈਟਾਂ ਬੰਦ ਕਰਾਂਗੇ।
ਅੱਛਾ, ਪਰ ਮਨ ਚ ਅੰਕਲ ਇੱਕ ਦਰਦ ਆਉਂਦਾ ਕਿ ਜੇ ਜੰਗ ਲੱਗਦੀ ਹੈ, ਜੰਗ ਦਾ ਵਿਸਥਾਰ ਹੁੰਦਾ, ਜੰਗ ਵਿਕਰਾਲ ਰੂਪ ਧਾਰਦੀ ਹੈ, ਤਾਂ ਉਧਰ ਵੀ ਮੌਤਾਂ ਹੋਣੀਆਂ, ਮੌਤਾਂ ਇੱਧਰ ਵੀ ਹੋਣੀਆਂ। ਜਦੋਂ ਸਿਵਿਲੀਅਨਸ ਮਰਨੇ ਆ ਤਾਂ ਉਧਰਲੇ ਦੇਸ਼ ਵਾਲੇ ਵੀ, ਸਾਡੇ ਦੇਸ਼ ਵਾਲੇ ਵੀ ਜੇ ਬਹਿ ਕੇ ਗੱਲਬਾਤ ਨਿਬੇੜਨ ਤਾਂ ਵਧੀਆ, ਔਰ ਪਾਕਿਸਤਾਨ ਨੂੰ ਲਗਾਮ ਵੀ ਲਗਾਈ ਜਾਵੇ ਤਾਂ ਜੋ ਜਿਹੜਾ ਟੈਰਰ ਫੈਲਾਉਂਦੇ ਉਹ ਟੈਰਰ ਨਾ ਫੈਲਾਉਣ।
ਬਿਲਕੁਲ, ਅਸੀਂ ਕਹਿੰਦੇ ਸ਼ਾਂਤੀ ਦੇ ਨਾਲ ਸਾਰਾ ਕੰਮ ਹੋਵੇ। ਜੋ ਵੀ ਅਸੀਂ ਹੈਗੇ ਆ ਪ੍ਰਧਾਨ ਮੰਤਰੀ ਦੇ ਨਾਲ, ਮੋਦੀ ਸਾਹਿਬ ਦੇ ਨਾਲ ਖੜੇ ਆ। ਜਿੱਦਾਂ ਵੀ ਸਾਨੂੰ ਹੁਕਮ ਹੋਊਗਾ, ਜਿੱਦਾਂ ਸਾਡੇ ਪ੍ਰਧਾਨ ਜੀ ਕਹੂਗੇ, ਅਸੀਂ ਉਹਨਾਂ ਦੇ ਨਾਲ ਹਰ ਵੇਲੇ ਖੜੇ ਹਾਂ।
ਜੀ ਜੈਨ ਸਾਹਿਬ, ਤੁਸੀਂ ਕੋਈ ਗੱਲ?
ਬਸ ਜੀ, ਸ਼ਾਂਤੀ ਨਾਲ ਕੰਮ ਹੋਵੇ, ਜੋ ਵੀ ਹੋਵੇ ਵਧੀਆ ਹੈ ਉਹਦੇ ਨਾਲ।
ਜੀ।
ਹਾਂ, ਹਰ ਬੰਦਾ ਸ਼ਾਂਤ ਚਾਹੁੰਦਾ।
ਅੱਛਾ, 65-71 ਦੀ ਜੰਗ ਵੇਲੇ ਕੋਈ ਮਾਹੌਲ ਯਾਦ ਹੈ ਕਿੱਦਾਂ ਦਾ ਸੀ?
ਨਹੀਂ, ਯਾਦ ਤਾਂ ਇਹੀ ਇਦਾਂ ਦਾ ਹੀ ਸੀਗਾ ਉਹ ਵੀ, ਪਰ ਇਹ ਆ ਕਿ ਉਸਲੇ ਪਬਲਿਕ ਨੇ ਇੰਨਾ ਸਾਥ ਦਿੱਤਾ ਤਾਂ ਹੁਣ ਵੀ ਸਾਥ ਦਊਗਾ।
ਹਾਂ, ਵੱਡੀ ਗੱਲ ਇਹੀ ਹੈ ਜੀ, ਪਬਲਿਕ ਨੇ ਉਸ ਸਮੇਂ ਸਾਥ ਬਹੁਤ ਦਿੱਤਾ।
ਉਸਲੇ ਪਬਲਿਕ ਨੇ ਪੂਰਾ ਸਾਥ ਦਿੱਤਾ, ਹੁਣ ਵੀ ਸਾਥ ਦੇਣ ਲਈ ਤਿਆਰ ਆ ਪਬਲਿਕ ਤਾਂ।
ਹਾਂ, ਕਿਉਂਕਿ ਤੁਹਾਡੇ ਬਜ਼ੁਰਗਾਂ ਤੋਂ, ਵੱਡਿਆਂ ਤੋਂ ਹੀ ਸਾਨੂੰ ਜਿਹੜਾ ਤਜਰਬੇ ਤੋਂ ਹੀ ਗੱਲ ਸਾਹਮਣੇ ਆਣੀ ਨਾ ਸਮਝਣ ਚ।
ਨਹੀਂ, ਪੂਰਾ ਸਾਥ ਸੀ ਉਸਲੇ ਵੀ, ਹੁਣ ਵੀ ਪੂਰਾ ਸਾਥ ਹੈ।
ਜੀ ਚਲੋ, ਸਮਝਣ ਨੂੰ, ਗੱਲ ਸਮਝਣ ਨੂੰ 2-4 ਦਿਨ ਲੱਗ ਸਕਦੇ ਆ, ਪਰ ਉਹਨਾਂ ਸਾਡੇ ਕੋਲ ਗੁੰਜਾਇਸ਼ ਹੈ ਨਹੀਂ।
ਨਹੀਂ, 2-4 ਦਿਨ ਕੀ, 2-4 ਘੰਟਿਆਂ 'ਚ ਵੀ ਕੰਮ ਸਾਰੀ ਹੋ ਜਾਊਗਾ।
ਹੋ ਜਾਊਗਾ, ਹੋ ਜਾਊਗਾ।
ਹਾਂ ਹਾਂ,
ਚਲੋ ਜੀ ਚਿੰਟੂ ਜੀ, ਲਾਸਟ ਅਪੀਲ ਕੋਈ ਕਰਨੀ ਚਾਹੋ?
ਬਸ ਮੈਂ ਤਾਂ ਇੱਕ ਫਿਰ ਦੁਬਾਰਾ ਇਹੀ ਅਪੀਲ ਕਿ ਆਪਣੇ ਜਿਹੜੀ ਲਾਈਟਾਂ ਦਾ ਮੇਨ ਜਿਹੜਾ ਬਲੈਕ ਆਊਟ ਹੋਣ ਦੇ ਨਾਤੇ ਇਹ ਲਾਈਟਾਂ ਦੀ ਅਪੀਲ ਹੈ। ਮੇਨ ਤਾਂ ਅੱਜ ਇਹਦੇ ਬਾਰੇ ਹੀ ਹੈ, ਮੇਨ ਲਾਈਟਸ ਬਾਰੇ ਕਿ ਇਹ ਬੰਦ ਕੀਤੀ ਜਾਣ।
ਤੇ ਦੁਕਾਨਦਾਰ ਭਰਾ ਹੁਣ 7:24 ਹੋਏ ਆ, 8 ਵਜੇ ਤੱਕ ਘਰਾਂ ਨੂੰ ਪਹੁੰਚ ਜਾਣ।
ਬਿਲਕੁਲ, ਹਰ ਬੰਦਾ, ਮੇਰੀ ਸਲਾਹ ਆ, ਮੇਰੀ ਇੱਕ ਅਪੀਲ ਵੀ ਆ, ਮੇਰੀ ਸਲਾਹ ਵੀ ਆ ਕਿ ਹਰ ਬੰਦਾ ਆਪਣੇ ਘਰ 8 ਵਜੇ ਪੂਰੇ ਆਪਣੇ ਘਰ ਪਹੁੰਚ ਜਾਵੇ।
ਪਰ ਆਹ ਮੈਂ ਦੇਖ ਰਿਹਾ ਜੀ, ਮੈਂ ਪਿੱਛੋਂ ਵੀ ਆਇਆ, ਦੁਕਾਨਾਂ ਤੇ ਇੰਨਾ ਰਸ਼ ਹੈ, ਵੱਡੇ ਵੱਡੇ ਮਾਲਸ ਤੇ ਇੰਨਾ ਰਸ਼ ਆ, ਲੋਕਾਂ ਅੰਦਰ ਡਰ ਆ, ਬੇਚੈਨੀ ਹੈ।
ਇਹ ਡਰ ਵਾ, ਡਰ।
ਇਹ ਸਿਰਫ ਇੱਕ ਪੈਨਿਕ ਹੈ ਜੀ, ਕੁਝ ਨਹੀਂ ਹੈਗਾ। ਇਹ ਅੱਜ ਸਮਾਨ ਲੈ ਕੇ ਜਾ ਰਹੇ ਆ ਲੋਕੀ, 15 15 20 ਦਿਨ, ਮਹੀਨੇ ਮਹੀਨੇ ਦਾ ਲੈ ਕੇ ਜਾ ਰਹੇ ਆ। ਇਹ ਮਤਲਬ ਇਹ ਕੋਈ ਐਵੇਂ ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਆ, ਕੋਈ ਐਸੀ ਗੱਲ ਨਹੀਂ ਹੈਗੀ। ਆਰਾਮ ਨਾਲ ਸਮਾਨ ਮਿਲ ਰਿਹਾ, ਆਰਾਮ ਨਾਲ ਸਮਾਨ ਆ ਰਿਹਾ, ਪਿੱਛੋਂ ਕੋਈ ਸਪਲਾਈ ਦੀ ਕੋਈ ਸ਼ਾਰਟੇਜ ਨਹੀਂ, ਕੋਈ ਕੁਝ ਨਹੀਂ ਹੈਗਾ।
ਅਸੀਂ ਇਹ ਉਮੀਦ ਰੱਖ ਸਕਦੇ ਜੇਕਰ ਕੋਈ ਦੁਕਾਨਦਾਰ, ਵੈਸੇ ਕੋਈ ਕਰਦਾ ਨਹੀਂ, ਜੇਕਰ 000.1% ਕੋਈ ਦੁਕਾਨਦਾਰ ਕਿਸੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰਦਾ, ਰੇਟ ਵਧਾਉਂਦਾ, ਤਾਂ ਵਪਾਰ ਮੰਡਲ ਬੰਦੇ ਨਾਲ, ਪੀੜਤ ਨਾਲ ਆ ਕੇ ਖੜੇਗਾ।
ਉਹਦੇ 100% ਵਪਾਰ ਮੰਡਲ ਇਸ ਕੰਮ ਦੇ ਵਿੱਚ ਬਹੁਤ ਸਖਤ ਆ। ਜੇ ਕਿਸੇ ਤਰ੍ਹਾਂ ਦੇ ਕੋਈ ਤਰੀਕੇ ਦਾ ਵੀ ਕਿਸੇ ਨੂੰ ਵੀ ਲੱਗੇ, ਉਹ ਮੇਰੇ ਕੋ ਆਵੇ ਔਰ ਮੈਂ ਇਮੀਡੀਏਟਲੀ ਉਸ ਕੰਮ ਦਾ ਐਕਸ਼ਨ ਲਵਾਂਗਾ।
ਠੀਕ ਹੈ ਜੀ। ਜੇਕਰ ਕੋਈ ਜਮਾਖੋਰੀ ਕਰਦਾ, ਕਾਲਾਬਾਜ਼ਾਰੀ ਕਰਦਾ, ਰੇਟ ਵਧਾਉਂਦਾ,
ਬਿਲਕੁਲ, ਮੈਂ ਬਿਲਕੁਲ ਸਾਡੇ ਕੋਲ ਆਵੇ, ਸਾਡਾ ਵਪਾਰ ਮੰਡਲ ਹਮੇਸ਼ਾ ਹਾਜ਼ਰ ਆ।
ਹਮੇਸ਼ਾ ਇਸ ਕੰਮ ਦੇ ਨਾਲ ਖਿਲਾਫ ਹੈ।
ਮਤਲਬ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ, ਜੇ ਗੁੰਜਾਇਸ਼ ਨਹੀਂ ਜ਼ਿਆਦਾ ਸਮਾਨ ਘਰ ਲੈ ਕੇ ਜਾਣ ਦੀ ਲੋੜ ਨਹੀਂ।
ਕੋਈ ਕਿਸੇ ਤਰ੍ਹਾਂ ਬਿਲਕੁਲ ਵੀ, ਬਿਲਕੁਲ ਕਿਸੇ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ। ਜਿੰਨਾ ਘੱਟ ਤੋਂ ਘੱਟ ਸਮਾਨ ਲੈ ਜਾਣ। ਇਹ ਨਹੀਂ ਹੈਗਾ ਕਿ 2-2 ਮਹੀਨੇ ਦਾ ਸਮਾਨ ਲੈ ਜਾਣ, ਕੋਈ ਲੋੜ ਨਹੀਂ ਹੈਗੀ ਕਿਸੇ ਦਾ। ਸਮਾਨ ਦੀ ਅਵੇਲੇਬਿਲਟੀ ਕੋਈ ਬਹੁਤ ਹੈਗੀ ਆ।
ਚਲੋ, ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਬਹੁਤ ਸ਼ੁਕਰੀਆ ਸਭ ਜੀ, ਜੈ।
ਭਾਰਤ ਮਾਤਾ ਕੀ ਜੈ, ਜੈ ਹਿੰਦ।
ਠੀਕ ਹੈ ਜੀ, ਬਹੁਤ ਸ਼ੁਕਰੀਆ ਤਾਂ ਸਾਰੇ ਸੱਜਣਾ ਦਾ, ਸਾਰੀਆਂ ਸ਼ਖਸੀਅਤਾਂ ਦਾ ਬਹੁਤ ਸ਼ੁਕਰੀਆ।
Thank you.
ਔਰ ਚਿੰਟੂ ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਚਿੰਟੂ ਪ੍ਰਧਾਨ ਉਹਨਾਂ ਨੇ ਗੱਲ ਕਹੀ ਹੈ ਕਿ ਜੇਕਰ ਕਿਸੇ ਨੂੰ ਕੋਈ ਧੱਕਾ ਕਰਦਾ, ਪਰੇਸ਼ਾਨ ਕਰਦਾ, ਰੇਟ ਵਧਾ ਕੇ ਕਿਸੇ ਵਸਤੂ ਦਾ ਲਾਉਂਦਾ, ਤਾਂ ਉਹ ਕਹਿੰਦੇ ਮੇਰੇ ਧਿਆਨ 'ਚ ਗੱਲ ਲਿਆਓ, ਮੈਂ ਤੁਹਾਡੇ ਨਾਲ ਖੜਾਂਗਾ। ਔਰ ਵੈਸੇ ਇੱਦਾਂ ਦੀ ਗੱਲ ਕੋਈ ਨਜ਼ਰ ਆਈ ਵੀ ਨਹੀਂ, ਆਪਾਂ ਐਵੇਂ ਕਹਿ ਦਈਏ ਆਪਣੇ ਸ਼ਹਿਰ 'ਚ ਹਾਲੇ ਤੱਕ ਇੱਦਾਂ ਦੀ ਕੋਈ ਗੱਲ ਨਜ਼ਰ ਆਈ ਨਹੀਂ। ਔਰ ਹੁਣ ਵੀਡੀਓ ਥਰੂ ਅਵੇਅਰਨੈਸ ਵੀ ਚਲੇ ਜਾਣੀ ਹੈ ਔਰ ਕੋਈ ਸ਼ਹਿਰ ਵਾਲਾ ਇੱਦਾਂ ਕਰੇਗਾ ਵੀ ਨਹੀਂ। ਤੇ ਜਿਹੜੇ ਬਾਕੀ ਭੈਣ ਭਰਾ ਦੁਕਾਨਾਂ ਤੇ ਜਾ ਕੇ 2-2 ਮਹੀਨੇ ਦਾ ਸਮਾਨ ਖਰੀਦ ਰਹੇ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਕਾਹਲੀ ਨਾ ਕਰੀਏ, 2, 4, 5 ਦਿਨਾਂ ਦੀ ਗੱਲ ਹੈ ਔਰ ਸਾਡਾ ਦੇਸ਼ ਲੱਗਿਆ ਹੋਇਆ, ਦੇਸ਼ ਦੇ ਲੀਡਰ ਲੱਗੇ ਹੋਏ ਨੇ, ਸਾਡੀ ਫੌਜ ਲੱਗੀ ਹੋਈ ਹੈ ਔਰ ਜਲਦੀ ਹਾਲਾਤ ਜਿਹੜੇ ਸੁਖਾਵੇ ਹੋਣਗੇ। ਇਹ ਅਰਦਾਸ ਬੇਨਤੀ ਜ਼ਰੂਰ ਕਰੀਏ ਕਿ ਜੰਗ ਨਾ ਲੱਗੇ, ਕਿਉਂਕਿ ਜੇ ਜੰਗ ਨੇ ਵਿਕਰਾਲ ਰੂਪ ਧਾਰਿਆ ਤਾਂ ਸਿਵਿਲੀਅਨਸ ਦੀ ਹੀ ਜ਼ਿਆਦਾ ਜਿਹੜੀ ਕੈਜੂਅਲਟੀ ਹੋ ਸਕਦਾ ਹੋਵੇ, ਕਿਉਂਕਿ ਉਧਰੋਂ ਟਾਰਗੇਟ ਕਰ ਕਰਕੇ ਮਿਸਾਈਲਾਂ ਭੇਜ ਰਿਹਾ। ਹਾਲਾਂਕਿ ਸਾਡਾ ਡਿਫੈਂਸ ਸਿਸਟਮ ਬਹੁਤ ਸਟਰੋਂਗ ਹੈ, ਏਅਰ ਡਿਫੈਂਸ ਸਿਸਟਮ ਬਹੁਤ ਸਟਰੋਂਗ ਹੈ, ਪਰ ਫਿਰ ਵੀ ਜੇ ਕਿਤੇ ਕੋਈ ਮਾੜੀ ਮੋਟੀ ਵੀ ਕਮੀ ਪੇਸ਼ੀ ਰਹਿ ਗਈ ਤਾਂ ਵੱਡਾ ਨੁਕਸਾਨ ਹੋ ਸਕਦਾ। ਅਸੀਂ ਆਪਣੇ ਜਿਹੜੇ ਦੇਸ਼ ਦੇ ਫੌਜੀ ਆ ਉਹਨਾਂ ਦੀ ਸਲਾਮਤੀ ਲਈ ਜਿਹੜੀ ਅਰਦਾਸ ਕਰਦੇ ਆ, ਬੇਨਤੀ ਕਰਦੇ, ਕਿਉਂਕਿ ਹਰ ਇੱਕ ਸੈਕਿੰਡ ਉਹ ਬਾਜ ਵਰਗੀ ਨਿਗਾਹ ਟਿਕਾ ਕੇ ਬੈਠੇ ਆ ਔਰ ਸਾਡੀ ਸੁਰੱਖਿਆ ਨੂੰ ਸੁਨਿਸ਼ਚਿਤ ਕੀਤਾ ਉਹਨਾਂ ਨੇ। ਉਮੀਦ ਕਰਦੇ ਆ ਬਹੁਤ ਜਲਦੀ ਹਾਲਾਤ ਸੁਖਾਵੇਂ ਹੋਣਗੇ। ਤੇ ਦੁਕਾਨਦਾਰ ਵੀਰਾਂ ਨੂੰ ਬੇਨਤੀ ਹੈ ਕਿ 2-4 ਦਿਨ ਜਾਤੀ ਹਾਲਾਤ ਬਿਲਕੁਲ ਸਥਿਰ ਨਹੀਂ ਹੁੰਦੇ, ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਘਰ ਪਹੁੰਚ ਜਾਓ, ਦੁਕਾਨ ਦੇ ਬਾਹਰ ਹੋਲਡਿੰਗ ਦੀਆਂ ਬੱਤੀਆਂ ਵੀ ਬੰਦ ਕਰ ਜਾਓ, ਅੰਦਰੋਂ ਵੀ ਬੰਦ ਕਰ ਜਾਓ ਔਰ ਘਰ ਪਹੁੰਚ ਕੇ ਵੀ ਆਪਣੇ ਕੰਮ ਨਿਬੇੜ ਕੇ ਲਾਈਟ ਜਿਹੜੀ ਆ ਉਹ ਨਾ ਜਗਾਈਏ ਆਪਾਂ। ਟਾਵਰ ਜਿਹੜੇ ਉੱਤੇ ਜਾ ਕੇ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹੜੇ ਟਾਵਰ ਦੀਆਂ ਲਾਈਟਾਂ ਚੱਲਦੀਆਂ ਬੈਂਕਾਂ ਦੇ ਉੱਤੇ ਆ, ਉਹਨਾਂ ਨੂੰ ਬੰਦ ਕਰਾਇਆ ਜਾਵੇ। ਕਈ ਪੰਪਾਂ ਦੀ ਸ਼ਿਕਾਇਤ ਆਈ ਹੈ, ਜਿਵੇਂ ਚਿੰਟੂ ਉਹਨਾਂ ਨੇ ਗੱਲ ਕੀਤੀ ਆ, ਤੇ ਇਹ ਗੱਲਾਂ ਜਿਹੜੀਆਂ ਧਿਆਨ ਮੰਗਦੀਆਂ, ਗੌਰ ਮੰਗਦੀਆਂ। ਉਮੀਦ ਕਰਦੇ ਹਾਂ ਕਿ ਜਿਹੜੀ ਇਨਫੋਰਮੇਸ਼ਨ ਪਹੁੰਚਾਉਣਾ ਚਾਹੁੰਦੇ ਸੀ ਪ੍ਰਸ਼ਾਸਨ ਤੱਕ ਤੇ ਆਮ ਲੋਕਾਂ ਤੱਕ ਪਹੁੰਚੀ ਹੋਵੇਗੀ। ਬਹੁਤ ਬਹੁਤ ਸ਼ੁਕਰੀਆ।